ਮੈਂ ਲੋਕ ਸਨਮਾਨ ਦੇ ਵਿੱਚ ਆਯੋਜਿਤ ਕੀਤਾ ਗਿਆ ਪ੍ਰੋਗਰਾਮ ਔਰ ਉਸ ਦੇ ਵਿੱਚ ਮੈਂ ਸਾਡੇ ਹਰਮਨ ਪਿਆਰੀ ਸ਼ਖਸੀਅਤ, ਹਰ ਦਿਲ ਅਜ਼ੀਜ਼ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਇੱਥੇ ਪੁੱਜਣ ਤੇ ਬਹੁਤ ਬਹੁਤ ਸਵਾਗਤ ਕਰਦੀ ਹਾਂ। ਮੈਂ ਇਸ ਹਾਲ ਵਿੱਚ ਸਾਰੀਆਂ ਹੀ ਉੱਚ ਕੋਟੀ ਦੀਆਂ ਸ਼ਖਸੀਅਤਾਂ, ਸਾਡੇ ਪਟਿਆਲੇ ਤੋਂ ਐਮ ਐਲ ਏ ਸਾਹਿਬਾਨ, ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵਾਈਸ ਚਾਂਸਲਰ ਜੀ, ਸਾਡੇ ਚੇਅਰਮੈਨ ਸਾਹਿਬਾਨ, ਯੂਨੀਵਰਸਿਟੀ ਦੇ ਪ੍ਰੋਫੈਸਰਸ, ਸਮਾਜਿਕ ਨਿਆਂ ਵਿਭਾਗ ਦੇ ਸਾਰੇ ਹੀ ਸਾਡੇ ਆਫੀਸਰ ਸਾਹਿਬਾਨ। ਜੇਕਰ ਗੱਲ ਕਰੀਏ ਅੱਜ ਦੇ ਦਿਨ ਦੀ ਤੇ ਨਾਲ ਕੰਪੇਅਰ ਕਰੀਏ ਹਿੰਦੁਸਤਾਨ ਦਾ ਇਤਿਹਾਸ, ਦੋ ਹਜ਼ਾਰ ਸਾਲਾਂ ਦੇ ਵਿੱਚ ਜਿਹੜੇ ਲੋਕ ਇੰਨੇ ਸਾਲਾਂ ਦੀ ਗੁਲਾਮੀ ਝੱਲਦੇ ਰਹੇ, ਜਿਹੜੇ ਲੋਕ ਦੱਬੇ ਕੁਚਲਿਆਂ ਦੀ ਕੈਟਾਗਰੀ ਚ ਆਉਂਦੇ ਰਹੇ, ਜਿਹੜੇ ਲੋਕਾਂ ਨੂੰ ਇਜਾਜ਼ਤ ਨਹੀਂ ਸੀ ਕਿ ਉਹ ਸਕੂਲਾਂ 'ਚ ਜਾ ਕੇ ਪੜ੍ਹ ਸਕਣ, ਜਿਹੜੇ ਲੋਕ ਆਮ ਲੋਕਾਂ ਦੇ ਵਿੱਚ ਬੈਠ ਕੇ ਪਾਣੀ ਤੱਕ ਨਹੀਂ ਪੀ ਸਕਦੇ ਸੀ, ਜੇਕਰ ਉਹਨਾਂ ਦੀ ਜ਼ਿੰਦਗੀ ਵਿੱਚ ਕਿਸੇ ਨੇ ਬਦਲਾਅ ਲਿਆਂਦਾ ਤਾਂ ਉਹ ਸੀ ਡਾਕਟਰ ਭੀਮ ਰਾਓ ਅੰਬੇਦਕਰ। ਤੇ ਅੱਜ ਉਸ ਮਹਾਨ ਸ਼ਖਸੀਅਤ ਦੇ ਇੱਕ ਸੌ ਚੌਂਤੀਵੇਂ ਜਨਮ ਦਿਹਾੜੇ ਨੂੰ ਮਨਾਉਂਦੇ ਹੋਏ ਉਹਨਾਂ ਦੀ ਗੱਲ ਕਰ ਰਹੇ ਹਾਂ। ਔਰ ਪੰਜਾਬ ਦੇ ਵਿੱਚ ਮੈਨੂੰ ਲੱਗਦਾ ਕਿ ਪਹਿਲੀ ਵਾਰੀ ਹੋਇਆ ਹੋਣਾ ਕਿ ਐਡੀ ਵੱਡੀ ਗਿਣਤੀ ਦੇ ਵਿੱਚ ਸਾਰੇ ਹੀ ਸਾਡੇ ਆਉਣ ਵਾਲੇ ਭਵਿੱਖ, ਸਾਡੇ ਬੱਚੇ, ਸਾਡੇ ਅਧਿਆਪਕ ਸਾਹਿਬਾਨ, ਸਾਡੀ ਪੂਰੀ ਸਰਕਾਰ ਨੇ ਇਸ ਦਿਨ ਨੂੰ ਇੰਨੇ ਜ਼ੋਰ ਸ਼ੋਰ ਨਾਲ ਮਨਾਇਆ। ਤੇ ਗੱਲ ਕਰਨੀ ਬਣਦੀ ਹੈ ਉਸ ਮਹਾਨ ਸ਼ਖਸੀਅਤ ਦੀ ਜਿਸਨੇ ਆਪਣਾ ਬਚਪਨ ਵੀ ਇਹਨਾਂ ਵਿਤਕਰਿਆਂ ਦੇ ਵਿੱਚ ਹੀ ਗੁਜ਼ਾਰਿਆ, ਜਿਸ ਨੂੰ ਸਕੂਲ ਦੇ ਵਿੱਚ ਕਮਰੇ ਦੇ ਵਿੱਚ ਆਖਰੀ ਕਤਾਰ ਦੇ ਵਿੱਚ ਜ਼ਮੀਨ ਦੇ ਵਿੱਚ ਬੈਠਣਾ ਪੈਂਦਾ ਸੀ ਕੰਧ ਵੱਲ ਮੂੰਹ ਕਰਕੇ, ਕਿਉਂਕਿ ਇੱਕ ਲੇਬਲ ਲੱਗਿਆ ਹੋਇਆ ਸੀ ਅਛੂਤ ਦਾ, ਅਨਟੱਚੇਬਲ ਦਾ। ਭਾਵੇਂ ਪੜ੍ਹਾਈ 'ਚ ਸਭ ਤੋਂ ਅੱਗੇ ਹੋਣ ਪਰ ਕਲਾਸ 'ਚ ਅੱਗੇ ਨਹੀਂ ਬੈਠ ਸਕਦੇ ਸੀ, ਪਾਣੀ ਉੱਥੋਂ ਨਹੀਂ ਪੀ ਸਕਦੇ ਸੀ ਜਿੱਥੋਂ ਦੂਜੇ ਬੱਚੇ ਪੀਂਦੇ ਸੀ। ਇੱਕ ਚਪੜਾਸੀ ਦੂਰੋਂ ਪਾਣੀ ਕਰਕੇ ਪਿਆਉਂਦਾ ਸੀ ਔਰ ਜੇ ਚਪੜਾਸੀ ਨਹੀਂ ਆਉਂਦਾ ਸੀ ਤਾਂ ਬਾਬਾ ਸਾਹਿਬ ਸਾਰਾ ਦਿਨ ਪਾਣੀ ਨਹੀਂ ਸੀ ਪੀ ਸਕਦੇ। ਔਰ ਇੰਨੇ ਵਿਤਕਰਿਆਂ ਦੇ ਬਾਵਜੂਦ ਉਸ ਇਨਸਾਨ ਨੇ ਬੱਤੀ ਡਿਗਰੀਆਂ ਹਾਸਲ ਕੀਤੀਆਂ, ਬੱਤੀ ਡਿਗਰੀਆਂ, ਔਰ ਉਹ ਵੀ ਲੰਡਨ ਵਰਗੇ ਦੇਸ਼ਾਂ 'ਚ ਜਾ ਕੇ, ਬਾਹਰਲੇ ਦੇਸ਼ਾਂ 'ਚ ਜਾ ਕੇ, ਔਰ ਇੰਨੀਆਂ ਡਿਗਰੀਆਂ ਹਾਸਲ ਕੀਤੀਆਂ। ਉਹ ਡਿਗਰੀਆਂ ਅੱਜ ਕੱਲ੍ਹ ਵਾਂਗੂ ਨਹੀਂ ਸੀ ਕਿ ਕੋਈ ਫੇਕ ਡਿਗਰੀ ਲੈ ਲਵੇ, ਸਾਰੀਆਂ ਹੀ ਮਿਹਨਤ ਨਾਲ ਹਾਸਲ ਕੀਤੀਆਂ। ਔਰ ਇੰਨੀਆਂ ਡਿਗਰੀਆਂ ਹਾਸਲ ਕਰਨ ਤੋਂ ਬਾਅਦ ਜਦੋਂ ਦੁਬਾਰਾ ਆਪਦੇ ਦੇਸ਼ ਪਲਟਦੇ ਆ, ਨੌਕਰੀ ਕਰਦੇ ਆ, ਤਾਂ ਫਿਰ ਉਹੀ ਵਿਤਕਰਾ ਇੱਥੇ ਦੇਖਣ ਨੂੰ ਮਿਲਿਆ। ਉੱਥੇ ਫਾਈਲ ਵੀ ਚਪੜਾਸੀ ਚਲਾ ਕੇ ਮਾਰਦਾ ਸੀ, ਉਹਨਾਂ ਦੇ ਹੱਥ 'ਚ ਨਹੀਂ ਸੀ ਦਿੱਤੀ ਜਾਂਦੀ। ਉਸੇ ਤਰ੍ਹਾਂ ਹੀ ਪਾਣੀ ਅੱਡ ਤੋਂ ਦਿੱਤਾ ਜਾਂਦਾ ਸੀ। ਸ਼ਾਇਦ ਬਾਬਾ ਸਾਹਿਬ ਅੰਬੇਦਕਰ ਦੇ ਵੀ ਮਨ 'ਚ ਆਇਆ ਹੋਣਾ ਕਿ ਕੀ ਲੈਣਾ ਇਸ ਦੇਸ਼ ਦੇ ਵਿੱਚ ਰਹਿ ਕੇ, ਉਹੋ ਜਿਹੇ ਬਾਹਰਲੇ ਦੇਸ਼ਾਂ 'ਚ ਜਾਈਏ ਜਿੱਥੇ ਕੋਈ ਵਿਤਕਰਾ ਨਹੀਂ, ਜਿੱਥੋਂ ਉਹ ਪੜ੍ਹ ਕੇ ਆਏ ਸੀ। ਪਰ ਨਹੀਂ, ਉਹਨਾਂ ਨੇ ਠਾਣਿਆ, ਉਹਨਾਂ ਨੇ ਸੰਕਲਪ ਕੀਤਾ ਕਿ ਮੈਂ ਆਪਣੇ ਆਉਣ ਵਾਲੇ ਬੱਚਿਆਂ ਦਾ ਭਵਿੱਖ ਸਵਾਰਨਾ ਹੈ। ਜੋ ਕੁਛ ਮੈਂ ਦੇਖਿਆ ਆਪਣੀ ਜ਼ਿੰਦਗੀ ਦੇ ਵਿੱਚ, ਮੈਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਨਹੀਂ ਦੇਖਣ ਦੇਣਾ। ਸੋ ਉਹਨਾਂ ਦੀ ਕਲਮ ਨੇ ਇੱਕ ਐਸਾ ਇਤਿਹਾਸ ਲਿਖਿਆ, ਐਸਾ ਸੰਵਿਧਾਨ ਸਿਰਜਿਆ ਕਿ ਸਾਡੇ ਸਾਰੇ ਹੀ ਪਿੱਛੇ ਧਕਾਲੇ ਹੋਏ ਲੋਕ, ਉਹਨਾਂ ਨੂੰ ਇੱਕ ਨਵਾਂ ਰਾਹ ਮਿਲਿਆ, ਉਹਨਾਂ ਦੀ ਜ਼ਿੰਦਗੀ ਬਦਲ ਦਿੱਤੀ ਗਈ ਤੇ ਅੱਜ ਉਹਨਾਂ ਕਰਕੇ ਅਸੀਂ ਸਾਰੇ ਇੱਥੇ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਰਾਜਮਾਨ ਹਾਂ। ਸੋ ਮੈਂ ਗੱਲ ਕਰਾਂਗੀ ਬਾਬਾ ਸਾਹਿਬ ਅੰਬੇਦਕਰ ਦੇ ਸੰਘਰਸ਼ ਦੇ ਬਾਰੇ ਥੋੜੇ ਜਿਹੇ ਸ਼ਬਦਾਂ ਦੇ ਵਿੱਚ, ਕਿਉਂਕਿ ਇਸ ਤੋਂ ਪਹਿਲਾਂ ਵੀ ਉਹ ਲੰਡਨ ਦੇ ਵਿੱਚ ਜਿਹੜੀਆਂ ਰਾਊਂਡ ਟੇਬਲ ਕਾਨਫਰੰਸਸ ਹੁੰਦੀਆਂ ਸੀ, ਉੱਥੇ ਵੀ ਸਾਡੇ ਅਨੁਸੂਚਿਤ ਜਾਤੀ ਦੇ ਨਾਲ ਸੰਬੰਧਿਤ, ਸਾਡੇ ਪਿਛੜੇ ਵਰਗ ਨਾਲ ਸੰਬੰਧਿਤ ਲੋਕਾਂ ਦੇ ਮੁੱਦੇ ਚੱਕਦੇ ਸੀ, ਰਾਖਵੇਂਕਰਨ ਦਾ ਮੁੱਦਾ ਰੱਖਦੇ ਸੀ। ਔਰ ਜਦੋਂ ਇਹ ਸੰਵਿਧਾਨ ਲਿਖਿਆ ਗਿਆ ਤਾਂ ਸੰਵਿਧਾਨ ਦੇ ਸ਼ੀਰਸ਼ਕ ਦੇ ਉੱਪਰ ਵੀ ਇਹ ਕਿੱਥੋਂ ਸ਼ੁਰੂ ਕੀਤਾ ਜਾਵੇ, ਉੱਥੇ ਵੀ ਬੜੀ ਬਹਿਸ ਹੋਈ ਸੀ ਕਿ ਕਿਹਦਾ ਨਾਮ ਲਿਖਿਆ ਜਾਵੇ, ਕਿਸੇ ਲੀਡਰ ਦਾ ਨਾਮ ਲਿਖ ਦਿੱਤਾ ਜਾਵੇ ਜਾਂ ਈਸ਼ਵਰ ਦਾ ਨਾਮ ਲਿਖ ਦਿੱਤਾ ਜਾਵੇ। ਪਰ ਬਾਬਾ ਸਾਹਿਬ ਨੂੰ ਨੇ ਜੋ ਲਿਖਿਆ ਸੀ, We the people of India, ਅਸੀਂ ਭਾਰਤ ਦੇ ਲੋਕ, ਅਸੀਂ ਭਾਰਤ ਦੇ ਲੋਕ ਸੰਵਿਧਾਨ ਸਿਰਜਦੇ ਹਾਂ, ਅਸੀਂ ਭਾਰਤ ਦੇ ਲੋਕ ਭਾਰਤ ਬਣਾਉਂਦੇ ਹਾਂ। ਭਾਰਤ ਸਿਰਫ ਇੱਕ ਜੋਗਰਾਫੀਆ ਨਹੀਂ ਹੈ, ਭਾਰਤ ਸਿਰਫ ਇੱਕ ਮੈਪ ਨਹੀਂ ਉਕਰਿਆ ਹੋਇਆ ਧਰਤੀ ਦੇ ਉੱਪਰ। ਅਸੀਂ ਸਾਰੇ ਲੋਕ ਹਾਂ ਵੱਖ-ਵੱਖ ਧਰਮਾਂ ਦੇ, ਜਾਤਾਂ ਦੇ, ਵੱਖ-ਵੱਖ ਫਿਰਕਿਆਂ ਦੇ, ਜੋ ਭਾਰਤ ਸਿਰਜਦੇ ਹਾਂ। ਸੋ ਇਹਨਾਂ ਯਤਨਾਂ ਦੇ ਸਦਕਾ ਬਾਬਾ ਸਾਹਿਬ ਨੇ ਜਿੱਥੇ ਅਨੁਸੂਚਿਤ ਜਾਤੀਆਂ ਦੀ ਗੱਲ ਕੀਤੀ, ਉਹਨਾਂ ਨੂੰ ਉੱਚਾ ਚੱਕਣ ਦੀ ਗੱਲ ਕੀਤੀ, ਰਾਖਵੇਂਕਰਨ ਦੀ ਗੱਲ ਕੀਤੀ, ਉੱਥੇ ਹੀ ਉਹਨਾਂ ਦੇ ਕਈ ਪਹਿਲੂ ਲੁਕੇ ਵੀ ਰਹਿ ਗਏ। ਕਈ ਵਾਰੀ ਉਹਨਾਂ ਨੂੰ ਸਿਰਫ ਦਲਿਤਾਂ ਨਾਲ ਜੋੜ ਕੇ ਹੀ ਦੇਖਿਆ ਗਿਆ, ਕਿਉਂਕਿ ਬਹੁਤੀ ਵਾਰ ਇਸ ਤਰ੍ਹਾਂ ਦੇ ਲੋਕ ਕੁਰਸੀਆਂ ਤੇ ਬੈਠੇ ਹੁੰਦੇ ਆ ਜਿਹੜੇ ਇਹੋ ਜਿਹੇ ਸੰਘਰਸ਼ੀਲ ਲੋਕਾਂ ਨੂੰ ਅੱਗੇ ਵੀ ਨਹੀਂ ਆਉਣ ਦਿੰਦੇ। ਸੋ ਇਹੀ ਕਾਰਨ ਹੈ ਕਿ ਉਹਨਾਂ ਨੂੰ ਜੋ ਭਾਰਤ ਰਤਨ ਮਿਲਿਆ, ਉਹ ਉੱਨੀ ਸੌ ਨੱਬੇ 'ਚ ਜਾ ਕੇ ਮਿਲਿਆ ਮਰਨ ਉਪਰੰਤ, ਤੇ ਸ਼ਹੀਦ ਭਗਤ ਸਿੰਘ ਜਿਨ੍ਹਾਂ ਦੀ ਅਸੀਂ ਗੱਲ ਕਰਦੇ ਹਾਂ, ਉਹਨਾਂ ਨੂੰ ਹਜੇ ਤੱਕ ਵੀ ਨਹੀਂ ਨਿਵਾਜਿਆ ਗਿਆ। ਸੋ ਮੈਂ ਗੱਲ ਕਰਾਂਗੀ ਬਾਬਾ ਸਾਹਿਬ ਦੇ ਲਿਖੇ ਸੰਵਿਧਾਨ ਦੀ, ਉੱਥੇ ਸਿਰਫ ਮੈਂ ਉਹੀ ਗੱਲ ਕਰਾਂਗੀ, ਸਿਰਫ ਦਲਿਤਾਂ ਦੀ ਗੱਲ ਨਹੀਂ ਹੋਈ, ਓ ਬੀ ਸੀ ਵਰਗ ਦੀ ਵੀ ਗੱਲ ਹੋਈ, ਔਰਤਾਂ ਦੀ ਵੀ ਗੱਲ ਹੋਈ। ਜੇਕਰ ਅਸੀਂ ਓ ਬੀ ਸੀ ਵਰਗ ਦੀ ਗੱਲ ਕਰੀਏ ਤਾਂ ਉਹਨਾਂ ਨੇ ਕਮਿਸ਼ਨ ਦੀ ਗੱਲ ਰੱਖੀ ਗਈ, ਉਹਨਾਂ ਨੇ ਰਾਖਵੇਂਕਰਨ ਦੀ ਗੱਲ ਰੱਖੀ ਓ ਬੀ ਸੀਜ਼ ਵਾਸਤੇ। ਉਸੇ ਤਰ੍ਹਾਂ ਔਰਤਾਂ ਦੀ ਗੱਲ ਕਈ ਵਾਰੀ ਦੱਸੀ ਨਹੀਂ ਜਾਂਦੀ ਕਿ ਬਾਬਾ ਸਾਹਿਬ ਨੇ ਔਰਤਾਂ ਲਈ ਕੀ ਕੀਤਾ। ਜੇਕਰ ਔਰਤਾਂ ਕੋਈ ਪ੍ਰਾਪਰਟੀ ਦਾ ਅਧਿਕਾਰ ਲੈ ਸਕਦੀਆਂ, ਜੇਕਰ ਔਰਤਾਂ ਕੋਲ ਡਾਈਵੋਰਸ ਦਾ ਅਧਿਕਾਰ ਹੈ, ਜੇਕਰ ਔਰਤਾਂ ਨੂੰ ਅੱਜਕੱਲ ਤੁਸੀਂ ਕਹਿ ਲਓ ਕਿ ਮੈਟਰਨਿਟੀ ਲੀਵ ਮਿਲਦੀ ਹੈ, ਜੇਕਰ ਔਰਤਾਂ ਨੂੰ ਕੋਈ ਗ੍ਰੈਚੁਇਟੀ ਮਿਲਦੀ ਹੈ, ਤੇ ਇਹ ਸਾਰਾ ਕੁਝ ਸੰਵਿਧਾਨ 'ਚ ਲਿਖਿਆ ਗਿਆ ਸੀ, ਐਕਟ ਬਣਾਏ ਗਏ ਸੀ। ਬਹੁਤ ਵੱਡਾ ਯੋਗਦਾਨ ਬਾਬਾ ਸਾਹਿਬ ਅੰਬੇਦਕਰ ਦਾ ਸਾਡੀਆਂ ਔਰਤਾਂ ਨੂੰ ਉੱਪਰ ਚੱਕਣ ਲਈ ਵੀ ਹੈ। ਸੋ ਇਹ ਗੱਲਾਂ ਉਜਾਗਰ ਕਰਨੀਆਂ ਬਹੁਤ ਜ਼ਰੂਰੀ ਨੇ, ਜੋ ਕਿ ਪੰਜਾਬ ਸਰਕਾਰ ਨੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ ਦੇ ਵਿੱਚ ਇਹ ਬੀੜਾ ਚੁੱਕਿਆ, ਕਿਉਂਕਿ ਇਸ ਤੋਂ ਪਹਿਲਾਂ ਜੋ ਗੱਲ ਕੀਤੀ ਗਈ ਸੀ ਬਾਬਾ ਸਾਹਿਬ ਅੰਬੇਦਕਰ ਦੀ ਫੋਟੋ ਤੇ ਸ਼ਹੀਦ ਭਗਤ ਸਿੰਘ ਫੋਟੋ ਦੀ, ਉਹ ਜੋ ਅਸੀਂ ਦਫ਼ਤਰਾਂ ਚ ਲਾਉਣੀ ਸ਼ੁਰੂ ਕੀਤੀ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੀ ਅਗਵਾਈ ਦੇ ਵਿੱਚ, ਉਸ ਨੂੰ ਅੱਗੇ ਤੋਰਦੇ ਹੋਏ ਪੰਜਾਬ ਦੇ ਵਿੱਚ ਵੀ ਬਾਬਾ ਸਾਹਿਬ ਅੰਬੇਦਕਰ ਦੇ ਜੋ ਵਿਚਾਰ ਸੀ ਉਹਨਾਂ ਨੂੰ ਅੱਗੇ ਵਧਾਇਆ ਗਿਆ। ਜੇਕਰ ਪੋਸਟ ਮੈਟ੍ਰਿਕ ਸਕਾਲਰਸ਼ਿਪ ਜਿਸ ਦੀ ਅੱਜ ਗੱਲ ਵੱਡੇ ਪੱਧਰ ਤੇ ਹੋਈ ਹੈ, ਤਾਂ ਸਿਰਫ ਚੌਵੀ ਪੱਚੀ ਦੀ ਗੱਲ ਨਹੀਂ, ਮੈਂ ਪਹਿਲੀ ਗੱਲ ਵੀ ਕਰਾਂਗੀ। ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਵੀਹ ਤੱਕ ਸਾਡੇ ਬੱਚੇ ਪੋਸਟ ਮੈਟ੍ਰਿਕ ਸਕਾਲਰਸ਼ਿਪ ਤੋਂ ਵਾਂਝੇ ਰਹੇ, ਸਾਡੇ ਬੱਚਿਆਂ ਨੂੰ ਡਿਗਰੀਆਂ ਤੱਕ ਨਹੀਂ ਦਿੱਤੀਆਂ ਗਈਆਂ ਔਰ ਇਹ ਸੰਤਾਪ ਉਹ ਝੇਲਦੇ ਰਹੇ ਜਦੋਂ ਤੱਕ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਨਹੀਂ ਆਈ। ਔਰ ਉਹ ਜਿਹੜੀ ਰਹਿੰਦੀ ਬਕਾਇਆ ਰਾਸ਼ੀ ਸੀ ਉਹਦੇ ਕਰਕੇ ਬੱਚਿਆਂ ਦੀਆਂ ਡਿਗਰੀਆਂ ਰੋਕੀਆਂ ਗਈਆਂ। ਔਰ ਜਦੋਂ ਇਹ ਗੱਲ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਦੇ ਨੋਟਿਸ ਦੇ ਵਿੱਚ ਆਈ, ਉਹਨਾਂ ਨੇ ਸਿਰਫ ਹੁਣ ਦੀ ਮੌਜੂਦਾ ਰਾਸ਼ੀ ਨਹੀਂ, ਜੇ ਮੈਂ ਗੱਲ ਕਰਾਂ ਕਿ ਦੋ ਹਜ਼ਾਰ ਸਤਾਰਾਂ ਤੋਂ ਦੋ ਹਜ਼ਾਰ ਵੀਹ ਤੱਕ ਦੀ ਬਕਾਇਆ ਰਾਸ਼ੀ ਵੀ ਸਾਰੀ ਰਿਲੀਜ਼ ਕੀਤੀ, ਜਿਹਦੇ ਵਿੱਚ ਅਸੀਂ ਤਿੰਨ ਸੌ ਛਿਆਹਠ ਕਰੋੜ ਰੁਪਈਆ ਪ੍ਰਾਈਵੇਟ ਅਦਾਰਿਆਂ ਨੂੰ, ਬਾਨਵੇਂ ਕਰੋੜ ਰੁਪਈਆ ਸਰਕਾਰੀ ਅਦਾਰਿਆਂ ਨੂੰ ਦਿੱਤਾ, ਤਿੰਨ ਹਜ਼ਾਰ ਤੋਂ ਵੱਧ ਇੰਸਟੀਚਿਊਟਸ ਨੂੰ ਅਸੀਂ ਰਹਿੰਦੀ ਬਕਾਇਆ ਰਾਸ਼ੀ ਵੀ ਸਾਰੀ ਅਦਾ ਕੀਤੀ। ਔਰ ਮਾਨ ਸਾਹਿਬ ਤੇ ਮੈਨੂੰ ਮਾਣ ਹੈ ਕਿ ਉਹਨਾਂ ਨੇ ਇੱਕ ਫਰਮਾਨ ਹੀ ਜਾਰੀ ਕੀਤਾ ਵੀ ਕੋਈ ਵੀ ਬੱਚਿਆਂ ਦੀ ਡਿਗਰੀ ਨਹੀਂ ਰੋਕੇਗਾ ਉਹਨਾਂ ਦੀ ਸਕਾਲਰਸ਼ਿਪ ਪਿੱਛੇ। ਔਰ ਇਹ ਮੈਨੂੰ ਪਤਾ ਹੈ ਕਿ ਕਿੰਨੇ ਬੱਚਿਆਂ ਨੂੰ ਇਸ ਦਾ ਲਾਭ ਮਿਲਿਆ, ਕਿੰਨੇ ਬੱਚੇ ਉਹਨਾਂ ਨੂੰ ਦੁਆਵਾਂ ਦੇ ਰਹੇ ਨੇ। ਇਸ ਤੋਂ ਬਾਅਦ ਜੋ ਅਸੀਂ ਗਰੀਬ ਬੱਚੀਆਂ ਦੇ ਵਿਆਹਾਂ ਤੇ ਇਕਵੰਜਾ ਹਜ਼ਾਰ ਰੁਪਈਆ ਦਿੰਨੇ ਆ, ਦਿੱਤਾ ਪਹਿਲਾਂ ਵੀ ਜਾਂਦਾ ਸੀ, ਪਰ ਉਦੋਂ ਦਿੱਤਾ ਜਾਂਦਾ ਸੀ ਜਦੋਂ ਕੁੜੀਆਂ ਦੇ ਵਿਆਹ ਗਾਹਾਂ ਬੱਚੇ ਵੀ ਹੋ ਜਾਂਦੇ ਸੀ। ਔਰ ਅਸੀਂ ਇਸ ਨੂੰ ਪੂਰੀ ਤਰ੍ਹਾਂ ਸਟ੍ਰੀਮਲਾਈਨ ਕਰਕੇ ਇਮੀਡੀਏਟਲੀ ਬੱਚੀਆਂ ਦੇ ਖਾਤਿਆਂ ਦੇ ਵਿੱਚ ਪਾਉਂਦੇ ਹਾਂ। ਇੱਕ ਮਹੀਨੇ ਤੋਂ ਜ਼ਿਆਦਾ ਪੂਰੀ ਕੋਸ਼ਿਸ਼ ਹੈ ਸਾਡੀ ਕਿ ਇਸ ਸਕੀਮ ਨੂੰ ਅਸੀਂ ਡਿਲੇ ਨਹੀਂ ਕਰਦੇ ਔਰ ਇਸ ਸਾਲ ਦੇ ਵਿੱਚ ਅਸੀਂ ਤਿੰਨ ਸੌ ਕਰੋੜ ਰੁਪਈਆ ਇਹਨਾਂ ਬੱਚੀਆਂ ਦੇ ਖਾਤਿਆਂ ਵਿੱਚ ਪਾਇਆ ਜੋ ਗਰੀਬ ਪਰਿਵਾਰਾਂ ਨਾਲ ਸੰਬੰਧਿਤ ਸੀ। ਸਾਡੇ ਉਹ ਐਸਸੀ ਪਰਿਵਾਰ ਜਿਹਨੂੰ ਐਸਸੀ ਕਾਰਪੋਰੇਸ਼ਨ ਸਾਡਾ ਵਿਭਾਗ ਲੋਨ ਦਿੰਦਾ, ਉਹ ਲੋਨ ਇਸ ਕਰਕੇ ਲੈਂਦੇ ਸੀ ਵੀ ਉਹਨਾਂ ਨੇ ਕੋਈ ਛੋਟਾ ਮੋਟਾ ਕਾਰੋਬਾਰ ਕਰਨਾ ਹੁੰਦਾ ਸੀ, ਥੋੜੇ ਬਹੁਤ ਲੋਨ ਹੁੰਦੇ ਸੀ ਪਰ ਉਹ ਚੁਕਾਏ ਨਹੀਂ ਜਾਂਦੇ ਔਰ ਵੱਧਦਾ ਵੱਧਦਾ ਵਿਆਜ ਇੰਨਾ ਵੱਧ ਜਾਂਦਾ ਸੀ ਕਿ ਉਹ ਅਸਮਰੱਥੀ ਹੋ ਜਾਂਦੇ ਸੀ। ਕਈ ਵਾਰੀ ਘਰੇ ਜਿਹਨੇ ਲੋਨ ਲਿਆ ਸੀ ਉਹਦੀ ਡੈਥ ਹੋ ਜਾਂਦੀ ਸੀ, ਪਤਾ ਹੀ ਨਹੀਂ ਲੱਗਦਾ ਸੀ ਵੀ ਕਿਵੇਂ ਇਹਨੂੰ ਅਸੀਂ ਨਿਪਟਣਾ। ਮੈਂ ਪਿਛਲੇ ਸਾਲ ਜਲੰਧਰ ਵਿੱਚ ਸੀਐਮ ਸਾਹਿਬ ਨੂੰ ਰਿਕੁਐਸਟ ਕੀਤੀ ਸੀ, ਮੈਨੂੰ ਅੱਜ ਵੀ ਯਾਦ ਹੈ ਕਿ ਇਹਨਾਂ ਲਈ ਸਾਨੂੰ ਕੋਈ ਓ ਟੀ ਐਸ ਸਕੀਮ ਅਸੀਂ ਬਣਾ ਲਈਏ ਤਾਂ ਕਿ ਇਹਨਾਂ ਦੇ ਲੋਨਾਂ ਦਾ ਕੋਈ ਅਸੀਂ ਨਿਪਟਾਰਾ ਕਰ ਸਕੀਏ। ਔਰ ਮੈਂ ਪੂਰੀ ਤਰ੍ਹਾਂ ਧੰਨਵਾਦ ਕਰਾਂਗੀ ਕਿ ਸਿਰਫ ਓ ਟੀ ਐਸ ਨਹੀਂ, ਸੀਐਮ ਸਾਹਿਬ ਨੇ ਸਾਨੂੰ ਦੋ ਹਜ਼ਾਰ ਵੀਹ ਤੱਕ ਦੇ ਜਿੰਨੇ ਵੀ ਲੋਨ ਲਏ ਸੀ ਸਾਡੇ ਐਸਸੀ ਭਾਈਚਾਰੇ ਦੇ ਵਿਅਕਤੀਆਂ ਵੱਲੋਂ, ਉਹ ਲੋਨ ਪ੍ਰਿੰਸੀਪਲ ਕਹਿ ਲਓ, ਵਿਆਜ ਕਹਿ ਲਓ, ਸਾਰਾ ਕੁਛ ਹੀ ਮਾਫ ਕਰ ਦਿੱਤਾ। ਓ ਟੀ ਐਸ ਤੋਂ ਉੱਪਰ ਦੀ ਗੱਲ ਕੀਤੀ, ਸੱਤਰ ਕਰੋੜ ਰੁਪਏ ਦਾ ਲੋਨ ਮਾਫ ਕੀਤਾ। ਸਾਡੇ ਪੰਜ ਹਜ਼ਾਰ ਵਿਅਕਤੀਆਂ ਦੇ ਪਿੱਛੇ ਜੋ ਪਰਿਵਾਰ ਸੀ, ਪੰਜ ਹਜ਼ਾਰ ਤੋਂ ਕਿੱਥੇ ਵੱਧ ਸੰਖਿਆ ਬਣ ਜਾਂਦੀ ਹੈ, ਉਹਨਾਂ ਨੂੰ ਬਹੁਤ ਵੱਡਾ ਰਿਲੀਫ ਮਿਲਿਆ। ਮੈਂ ਮਾਨ ਸਾਹਿਬ ਦਾ ਦਿਲੋਂ ਧੰਨਵਾਦ ਕਰਾਂਗੀ ਕਿ ਉਹ ਸਾਡੇ ਗਰੀਬ ਪਰਿਵਾਰਾਂ ਦੇ ਨਾਲ ਦਿਲੋਂ ਖੜੇ ਨੇ ਔਰ ਡਿਪਾਰਟਮੈਂਟ ਨੂੰ ਲਗਾਤਾਰ ਆਪਣੀ ਗਤੀਸ਼ੀਲ ਅਗਵਾਈ ਦਿੰਦੇ ਰਹਿੰਦੇ ਨੇ। ਤੋ ਅੰਤ ਵਿੱਚ ਮੈਂ ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਲਈ ਸਾਰਿਆਂ ਦਾ ਧੰਨਵਾਦ ਕਰਦੀ ਹੋਈ ਔਰ ਅੱਜ ਦੇ ਦਿਨ ਅਸੀਂ ਵੀ ਇਹ ਸੰਕਲਪ ਕਰੀਏ ਕਿ ਜੋ ਲੀਹਾਂ ਤੇ ਸਾਨੂੰ ਬਾਬਾ ਸਾਹਿਬ ਅੰਬੇਦਕਰ ਨੇ ਪਾਇਆ ਸੀ, ਉਹਨਾਂ ਲੀਹਾਂ ਤੇ ਅਸੀਂ ਤੁਰੀਏ, ਸਿਰਫ ਆਪਣੇ ਹੱਕਾਂ ਦੀ ਰਾਖੀ ਨਹੀਂ, ਆਪਣੇ ਫਰਜ਼ ਵੀ ਨਿਭਾਈਏ। ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਇੱਕ ਬਹੁਤ ਹੀ ਸੁਰੱਖਿਅਤ ਵਿੱਦਿਆ ਦੇਣ ਵਾਲਾ ਮਾਹੌਲ ਸਿਰਜੀਏ। ਮੈਂ ਬਾਬਾ ਸਾਹਿਬ ਦੇ ਲਈ ਦੋ ਲਾਈਨਾਂ ਬੋਲ ਕੇ ਸਮਾਪਤੀ ਕਰਾਂਗੀ।
ਕਿ ਇਹਨਾਂ ਧੁੱਪਾਂ ਤੇ ਔੜਾਂ ਨੂੰ ਕਰਾਰੀ ਹਾਰ ਦੇਣੀ ਹੈ। ਮੈਂ ਸੁੱਕੇ ਬਿਰਖ ਦੀ ਟਾਹਣੀ ਦਾ ਇੱਕ ਪੱਤਾ ਹਰਾ ਬਣਨਾ। ਮੈਂ ਸਾਰੇ ਬੁਝ ਰਹੇ ਨੈਣਾਂ ਨੂੰ ਰੌਸ਼ਨ ਖਾਬ ਦੇਣੇ ਨੇ।
ਸੋ ਇਹ ਸੀ ਆਪਣੀ ਅੱਜ ਦੀ ਅਪਡੇਟ। ਇਹ ਕਿਸ ਤਰ੍ਹਾਂ ਦੀ ਲੱਗੀ, ਦਿੱਤੀ ਹੋਈ ਇਹ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਜੇਕਰ ਵੀਡੀਓ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਕਰ ਦੇਣਾ। ਮਿਲਦੇ ਹਾਂ ਆਪਣੀ ਅਗਲੀ ਅਪਡੇਟ ਵਿੱਚ। ਧੰਨਵਾਦ ਜੀ।